ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਦੋਸਤਾਂ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ। ਤੇ ਤੁਸੀਂ ਹਨਾ ਸਾਰੇ ਜਣੇ ਕਮੈਂਟਾਂ 'ਚ ਜਾਣਕਾਰੀ ਬਾਰੇ ਪੁੱਛ ਰਹੇ ਸੀ ਮਸ਼ੀਨ ਦੀ ਬਾਰੇ ਵੀ ਸਾਰੀ ਜਾਣਕਾਰੀ ਦਿਓ। ਤੇ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਫੋਨ ਵੀ ਆ ਰਹੇ ਸੀ 2 ਦਿਨਾਂ ਤੋਂ ਵੀ ਇਸ ਮਸ਼ੀਨ ਬਾਰੇ ਦੱਸੋ ਵੀ ਤੁਸੀਂ ਕਿੱਥੋਂ ਲਈ ਹੈ ਤੇ ਕਿੰਨੇ ਦੀ ਲਈ ਹੈਗੀ। ਅਸੀਂ ਇਹ 1,45,000 ਦੀ ਮਸ਼ੀਨ ਲਈ ਹੈ ਬਠਿੰਡੇ ਸ਼ਾਪ ਤੋਂ। ਤੇ ਅਸੀਂ ਉਹਨਾਂ ਵੀਰਾਂ ਦਾ ਐਡਰੈਸ ਵੀ ਦਿੰਨੇ ਹਾਂ ਸ਼ਾਪ ਵਾਲਿਆਂ ਦਾ, ਜਿਨ੍ਹਾਂ ਤੋਂ ਅਸੀਂ ਇਹ ਮਸ਼ੀਨ ਲੈ ਕੇ ਆਂਦੀ ਆ। ਇੱਕ ਮਿੰਟ। ਤੇ ਉਸ ਵੀਰ ਦਾ ਐਡਰੈਸ ਹੈਗਾ, ਨੰਬਰ ਹੈਗਾ, ਫੋਨ ਨੰਬਰ ਉਹਨਾਂ ਦਾ 9988745595। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਉਸ ਵੀਰ ਨਾਲ, ਮਸ਼ੀਨ ਬਾਰੇ ਜਾਣਕਾਰੀ ਦੇ ਦੇਣਗੇ ਤੁਹਾਨੂੰ ਸਾਰੀ। ਤੇ ਦੁਬਾਰਾ ਮੈਂ ਫੇਰ ਰਿਪੀਟ ਕਰ ਰਹੀ ਹਾਂ ਇਹ ਨੰਬਰ 9988745595। ਜੇ ਕਿਸੇ ਨੇ ਮਸ਼ੀਨ ਲੈਣੀ ਹੋਵੇ ਜਾਂ ਕੋਈ ਵੀ ਮਸ਼ੀਨ ਬਾਰੇ ਜਾਣਕਾਰੀ ਲੈਣੀ ਹੋਵੇ ਤੇ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਹੋਰ ਵੀ ਬਹੁਤ ਸਾਰੀਆਂ ਮਸ਼ੀਨਾਂ ਨੇ ਉਹਨਾਂ ਦੀ ਸ਼ਾਪ ਤੇ, ਸਿਲਾਈ ਵਾਲੀਆਂ, ਇੰਟਰਲੌਕ ਵਾਲੀਆਂ, ਕੁਝ ਵੀ ਲੈਣਾ ਹੋਵੇ ਸਾਰੀ ਚੀਜ਼ ਉਹਨਾਂ ਦੀ ਦੁਕਾਨ ਤੋਂ ਮਿਲ ਜਾਂਦੀ ਹੈਗੀ। ਤੇ ਓਕੇ ਜੀ, ਸਾਰਿਆਂ ਨੂੰ thank you ਸਾਰਿਆਂ ਦਾ।